ਪੰਜਾਬ ਦੇ ਵਿੱਚ ਇਸ ਸਮੇਂ ਜੇ ਗੱਲ ਕਰੀ ਜਾਵੇ ਤਾਂ 23 ਦੇ 23 ਜ਼ਿਲ੍ਹੇ ਨੇ ਜਿਹੜੇ ਉਹ ਹੜ੍ਹ ਪ੍ਰਭਾਵਿਤ ਘੋਸ਼ਿਤ ਕਰ ਦਿੱਤੇ ਗਏ ਨੇ, ਪਰ ਜਿਹੜੀ ਜ਼ਿਆਦਾ ਮਾਰ ਹੈ ਉਹ 9 ਜ਼ਿਲ੍ਹਿਆਂ ਦੇ ਵਿੱਚ ਹੈ, ਜਿਸ ਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ ਤੇ ਫਾਜ਼ਿਲਕਾ ਸ਼ਾਮਲ ਨੇ। ਪਰ ਉਦੋਂ ਤੋਂ ਹੀ ਜੇ ਪੰਜਾਬ ਦੇ ਵਿੱਚ ਗੱਲ ਕਰੀਏ, ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਰ ਸੰਸਥਾ ਅੱਗੇ ਆ ਰਹੀ ਹੈ। ਪਰ ਅੱਜ ਜੇ ਸੰਗਰੂਰ ਦੇ ਵਿੱਚ ਗੱਲ ਕਰੀਏ ਤਾਂ ਵੇਰਕਾ ਦੇ ਵੱਲੋਂ ਵੱਡੇ ਪੱਧਰ ਤੇ ਜਿਹੜੀ ਰਾਹਤ ਸਮੱਗਰੀ ਹੈਗੀ ਉਹ ਇੱਥੋਂ ਭੇਜੀ ਗਈ ਹੈ। ਸਾਡੇ ਨਾਲ ਮਿਲਕਫੈਡ ਦੇ ਚੇਅਰਮੈਨ ਨਰਿੰਦਰ ਸ਼ੇਰਗਿੱਲ ਜੀ ਨੇ। ਨਰਿੰਦਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਵੇਰਕਾ ਵੱਲੋਂ ਵੀ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈਗਾ? ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਅੱਜ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਭੇਜੀਆਂ ਗਈਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਯੋਗਦਾਨ ਪਾ ਕੇ, ਮਤਲਬ ਇੰਨੀ ਮਿਹਨਤ ਕਰਕੇ, ਉਹਨਾਂ ਦੀ ਆਪਦੀ ਸਿਹਤ ਵੀ ਦੇਖ ਲਓ, ਉਹ ਢਿੱਲੇ ਹੋ ਗਏ। ਅੱਜ ਹੁਣ ਫਿਲਹਾਲ ਉਹ ਹਸਪੀਟਲ 'ਚ ਐਡਮਿਟ ਨੇ। ਪਹਿਲਾਂ ਤਾਂ ਮੈਂ ਉਹਨਾਂ ਦੀ ਸਿਹਤ ਦੀ ਕਾਮਨਾ ਕਰਦਾ ਵੀ ਜਲਦੀ ਤੋਂ ਜਲਦੀ ਠੀਕ ਹੋ ਕੇ ਉਹ ਮੁੜ ਕੇ ਫਿਰ ਪੰਜਾਬ ਦੇ ਜਿਹੜੇ ਹੜ੍ਹ ਪੀੜਤ ਹੈ, ਸਾਡੇ ਇਲਾਕੇ ਪ੍ਰਭਾਵਿਤ, ਉਹਨਾਂ 'ਚ ਆ ਕੇ ਫਿਰ ਦੌਰਾ ਕਰਨ। ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹੀ ਜਿਵੇਂ ਮਿਲਕ ਫੈਡ ਜਦੋਂ ਦਾ ਵੀ ਅਦਾਰਾ ਹੋਂਦ ਵਿੱਚ ਆਇਆ, ਕਿਉਂਕਿ ਪੰਜਾਬ ਹਮੇਸ਼ਾ ਹੜ੍ਹਾਂ ਦੀ ਕਰੋਪੀ ਦਾ ਸ਼ਿਕਾਰ ਹੁੰਦਾ ਰਿਹਾ। ਤੁਸੀਂ ਦੇਖਿਆ 88 ਦੇ ਵਿੱਚ ਵੀ, 91 ਦੇ ਵਿੱਚ ਵੀ, 93 ਦੇ ਵਿੱਚ ਵੀ, ਜਦੋਂ ਵੀ ਕਦੇ ਕੋਈ ਕੁਦਰਤੀ ਕਰੋਪੀ ਦੀ ਮਾਰ ਪਈ ਹੈ, ਭਾਵੇਂ ਹਿੰਦੁਸਤਾਨ ਦੇ ਵਿੱਚ ਕਿਤੇ ਹੀ ਪਈ ਹੈ, ਪੰਜਾਬ ਦੇ ਲੋਕ ਹੈ ਜਿਹੜੇ ਜੁਝਾਰੂ ਲੋਕ ਹੈ, ਹਮੇਸ਼ਾ ਮੁਹਰੈਲ ਰੋਲ ਅਦਾ ਕਰਦੇ ਆ। ਪਰ ਹੁਣ ਸਾਡੇ ਪੰਜਾਬ ਤੇ ਇਸ ਵਾਰ ਆਪ ਖੁਦ ਸਾਡਾ ਲਗਭਗ ਪੂਰਾ ਪੰਜਾਬ ਹੀ ਇਸ ਦੀ ਲਪੇਟ ਵਿੱਚ ਆ ਚੁੱਕਿਆ। ਉਸੇ ਲੜੀ ਦੇ ਤਹਿਤ ਅਸੀਂ ਪਹਿਲੀ ਖੇਪ ਹੈ ਜਿਹੜੀ ਮੋਹਾਲੀ ਤੋਂ ਭੇਜੀ ਸੀਗੀ, ਦੂਸਰੀ ਖੇਪ ਅਸੀਂ ਜਲੰਧਰ ਪਲਾਂਟ ਤੋਂ ਭੇਜੀ ਸੀਗੀ, ਅੱਜ ਤੀਸਰੀ ਖੇਪ ਅਸੀਂ ਸੰਗਰੂਰ ਪਲਾਂਟ ਤੋਂ ਸਮੁੱਚੇ ਸਾਡੇ ਬੋਰਡ ਦੇ ਮੈਂਬਰ ਸਾਹਿਬਾਨ, ਸਮੁੱਚੇ ਸਾਡੇ ਇੱਥੋਂ ਦੇ ਲੋਕਲ ਐਮਐਲਏ ਸਾਹਿਬਾਨ, ਹਰਪਾਲ ਚੀਮਾ ਜੀ ਸਾਡੇ ਫਾਈਨਾਂਸ ਮਿਨਿਸਟਰ, ਅਮਨ ਅਰੋੜਾ ਜੀ ਸਾਡੇ ਪੰਜਾਬ ਦੇ ਪ੍ਰਧਾਨ ਤੇ ਬੀਬੀ ਭਰਾ ਜੀ ਸਾਡੇ ਐਮਐਲਏ ਸਾਹਿਬਾਨ, ਗੋਇਲ ਸਾਡੇ ਐਮਐਲਏ ਸਾਹਿਬਾਨ ਤੇ ਜਿੰਨਾ ਵੀ ਸਮੁੱਚੇ ਬੋਰਡ ਦੇ ਮੈਂਬਰ ਸਾਹਿਬਾਨ ਤੇ ਸਾਡੇ ਭੈਣ ਜੀ ਚੇਅਰਮੈਨ ਸਾਹਿਬ ਵਿਸ਼ੇਸ਼ ਤੌਰ ਤੇ ਜਿਨ੍ਹਾਂ ਦਾ ਉਪਰਾਲਾ, ਤੇ ਸਾਡੇ ਇੱਥੋਂ ਦੇ ਲੋਕਲ ਜਿੰਨੇ ਵੀ ਮੁਲਾਜ਼ਮ ਸਾਹਿਬਾਨ, ਸਾਰਿਆਂ ਨੇ, ਜਿੰਨੇ ਵੀ ਦੁੱਧ ਉਤਪਾਦਕ ਸਾਡੇ ਇਸ ਅਦਾਰੇ ਨਾਲ ਜੁੜੇ ਹੋਏ, ਕਿਉਂਕਿ ਸਾਡਾ ਜਿਹੜਾ ਪੰਜਾਬ ਦਾ ਜਿਹੜਾ ਆਰਥਿਕਤਾ ਕਿਸਾਨੀ ਨਾਲ ਜੁੜੀ ਹੋਣ ਕਰਕੇ ਲਗਭਗ 70% ਜਿਹੜੀ ਇਨਕਮ ਹੈ ਕਿਸਾਨੀ ਤੇ ਨਿਰਭਰ ਕਰਦੀ ਹੈ, ਤੇ ਉਸ ਕਰਕੇ ਸਾਡਾ ਜਿਹੜੇ ਕਿਸਾਨਾਂ ਦਾ ਜਿਹੜਾ ਪਸ਼ੂ ਧਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿੱਥੇ ਜਿੱਥੇ ਜਾਨੀ ਤੇ ਨੁਕਸਾਨ ਹੋਇਆ, ਮਾਲੀ ਨੁਕਸਾਨ ਹੋਇਆ, ਉਹਦੇ ਨਾਲ ਨਾਲ ਪਸ਼ੂ ਵੀ ਸਾਡੇ ਬਹੁਤ ਜ਼ਿਆਦਾ ਇਸ ਦੀ ਮਾਰ ਵਿੱਚ ਆ ਕੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਕਿਸਾਨੀ ਦਾ ਹੋਇਆ। ਇਸ
ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਵੱਲੋਂ ਅੱਜ ਭੇਜੀਆਂ ਗਈਆਂ ਨੇ? ਕਿਉਂਕਿ ਜ਼ਿਆਦਾਤਰ ਉੱਥੇ ਜਿਵੇਂ ਦੱਸਿਆ ਜਾ ਰਿਹਾ ਕਿ ਰਾਸ਼ਨ ਬਹੁਤ ਵੱਡੀ ਮਾਤਰਾ 'ਚ ਪਹੁੰਚ ਗਿਆ ਹੈਗਾ, ਹਰੇ ਚਾਰੇ ਦੀ ਬਹੁਤ ਸਾਰੇ ਚੀਜ਼ਾਂ ਦੀ ਲੋੜ ਹੈ, ਫੀਡ ਦੀ ਲੋੜ ਹੈਗੀ, ਤਾਂ ਉਸ ਹਿਸਾਬ ਨਾਲ ਚੀਜ਼ਾਂ ਦੀ ਡਿਮਾਂਡ ਹੈ, ਜਿਸ ਹਿਸਾਬ ਨਾਲ ਉਸ ਹਿਸਾਬ ਨਾਲ ਸਪਲਾਈ ਕੀਤੀ ਜਾ ਰਹੀ ਹੈ।
ਦੇਖੋ, ਸਾਡੀਆਂ ਟੀਮਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਹਰ ਜ਼ਿਲ੍ਹੇ ਦੇ ਵਿੱਚ ਡੀਸੀ ਸਾਹਿਬਾਨਾਂ ਦਾ ਐਡਮਿਨਿਸਟ੍ਰੇਸ਼ਨ ਦੀ ਡਿਊਟੀ ਲਾਈ ਹੋਈ ਹੈ ਵੀ ਜਿੱਥੇ ਜਿੱਥੇ ਸਮਾਨ ਨਹੀਂ ਪਹੁੰਚਦਾ, ਅਸੀਂ ਉਹਨਾਂ ਨੂੰ ਕੌਨਫੀਡੈਂਸ 'ਚ ਲੈ ਕੇ ਉੱਥੋਂ ਦੇ ਜਿਹੜੇ ਸਾਡੇ ਲੋਕਲ ਲੀਡਰ ਹੈ ਉਹਨਾਂ ਨੂੰ ਜਾਂ ਜਿੰਨੇ ਜੋ ਵੀ ਸਾਡੇ ਐਮਐਲਏ ਮਿਨਿਸਟਰ ਸਾਹਿਬਾਨ ਹੈ, ਕਿਉਂਕਿ ਅਸੀਂ ਜਿਹੜਾ ਜ਼ਿਆਦਾ ਰਾਸ਼ਨ ਪਹੁੰਚਿਆ ਉਹ ਬਣਿਆ ਹੋਇਆ ਪੱਕਾ ਰਾਸ਼ਨ ਹੈ। ਸਾਡਾ ਜਿਹੜਾ ਰਾਸ਼ਨ ਹੈ ਉਹ ਕੱਚਾ ਰਾਸ਼ਨ ਹੈ ਜੀ, ਜਿਹਦੇ ਵਿੱਚ ਆਟਾ ਹੈ, ਚੀਨੀ ਹੈ, ਚਾਹ ਪੱਤੀ ਹੈ, ਸੁੱਕਾ ਦੁੱਧ ਹੈ, ਬ੍ਰੈਡ ਹੈ, ਚਾਵਲ ਹੈ ਤੇ ਖਾਣ ਪੀਣ ਦਾ ਸਮਾਨ। ਇਹ ਭਾਵੇਂ ਤੁਸੀਂ ਮਹੀਨਿਆਂ ਬੱਧੀ ਵੀ ਇਹਨੂੰ ਰੱਖ ਸਕਦੇ ਆ। ਉਹ ਅਸੀਂ ਲਗਭਗ 800 ਪਰਿਵਾਰਾਂ ਦੇ ਲਈ ਅਸੀਂ 800 ਕਿੱਟ ਤਿਆਰ ਕੀਤੀ ਹੈ ਤੇ ਜਿਹਦੇ ਵਿੱਚ ਹਰ ਪਰਿਵਾਰ ਨੂੰ ਇੱਕ ਕਿੱਟ ਦਿੱਤੀ ਜਾਊਗੀ। ਉਹ ਬਹੁਤ ਵਧੀਆ ਅਸੀਂ ਸਮਾਨ ਜਿਹੜਾ ਇੱਕ ਨੰਬਰ ਦਾ ਸਮਾਨ ਹੈ ਜਿਹੜਾ ਤਿਆਰ ਕੀਤਾ, ਤਾਂ ਕਿ ਜਿਹੜਾ ਇਮੀਡੀਏਟ ਜਿਹੜੀ ਜ਼ਰੂਰਤ ਹੁੰਦੀ ਹੈ ਹੜ੍ਹ ਪੀੜਤ ਪਰਿਵਾਰਾਂ ਨੂੰ ਜਾਂ ਕਹਿ ਲਓ ਜਾਂ ਜੋ ਵੀ ਅਫੈਕਟਡ ਲੋਕ ਹੈ, ਉਸ ਕਰਕੇ ਅਸੀਂ ਜਿਹੜੇ ਅੱਜ ਇੱਥੋਂ 3 ਟਰੱਕ ਹੈ ਜਿਹੜੇ ਉਹ ਰਵਾਨਾ ਕੀਤੇ ਆ ਤੇ ਜਿੱਥੇ ਜਿੱਥੇ ਜ਼ਰੂਰਤ ਹੋਊਗੀ ਉੱਥੇ ਉੱਥੇ ਇਹ ਰਾਸ਼ਨ ਨੂੰ ਪਹੁੰਚਾਇਆ ਜਾਊਗਾ।
ਬਿਲਕੁਲ, ਜਿਹੜਾ ਇੱਕ ਵੱਡਾ ਉਪਰਾਲਾ ਹੈਗਾ ਵੇਰਕਾ ਦੇ ਵੱਲੋਂ ਅੱਜ ਕੀਤਾ ਗਿਆ ਹੈਗਾ ਕਿ ਵੱਡੇ ਪੱਧਰ ਤੇ ਜਿਹੜੀ ਰਾਹਤ ਸਮੱਗਰੀ ਆ ਉਹ ਸੰਗਰੂਰ ਦੇ ਇਸ ਪਲਾਂਟ ਤੋਂ ਭੇਜੀ ਗਈ ਹੈਗੀ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ, ਜਿੱਥੇ ਕਿ ਉਹਨਾਂ ਦੀ ਵੰਡ ਹੈਗੀ ਜਿਹੜੀ ਉਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾਵੇਗੀ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ। ਪੰਜਾਬ ਦੇ ਵਿੱਚ ਇਸ ਸਮੇਂ ਜੇ ਗੱਲ ਕਰੀ ਜਾਵੇ ਤਾਂ 23 ਦੇ 23 ਜ਼ਿਲ੍ਹੇ ਨੇ ਜਿਹੜੇ ਉਹ ਹੜ੍ਹ ਪ੍ਰਭਾਵਿਤ ਘੋਸ਼ਿਤ ਕਰ ਦਿੱਤੇ ਗਏ ਨੇ, ਪਰ ਜਿਹੜੀ ਜ਼ਿਆਦਾ ਮਾਰ ਹੈ ਉਹ 9 ਜ਼ਿਲ੍ਹਿਆਂ ਦੇ ਵਿੱਚ ਹੈ, ਜਿਸ ਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ ਤੇ ਫਾਜ਼ਿਲਕਾ ਸ਼ਾਮਲ ਨੇ। ਪਰ ਉਦੋਂ ਤੋਂ ਹੀ ਜੇ ਪੰਜਾਬ ਦੇ ਵਿੱਚ ਗੱਲ ਕਰੀਏ, ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਰ ਸੰਸਥਾ ਅੱਗੇ ਆ ਰਹੀ ਹੈ। ਪਰ ਅੱਜ ਜੇ ਸੰਗਰੂਰ ਦੇ ਵਿੱਚ ਗੱਲ ਕਰੀਏ ਤਾਂ ਵੇਰਕਾ ਦੇ ਵੱਲੋਂ ਵੱਡੇ ਪੱਧਰ ਤੇ ਜਿਹੜੀ ਰਾਹਤ ਸਮੱਗਰੀ ਹੈਗੀ ਉਹ ਇੱਥੋਂ ਭੇਜੀ ਗਈ ਹੈ। ਸਾਡੇ ਨਾਲ ਮਿਲਕਫੈਡ ਦੇ ਚੇਅਰਮੈਨ ਨਰਿੰਦਰ ਸ਼ੇਰਗਿੱਲ ਜੀ ਨੇ। ਨਰਿੰਦਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਵੇਰਕਾ ਵੱਲੋਂ ਵੀ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈਗਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਅੱਜ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਭੇਜੀਆਂ ਗਈਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਯੋਗਦਾਨ ਪਾ ਕੇ ਮਤਲਬ ਇੰਨੀ ਮਿਹਨਤ ਕਰਕੇ ਉਹਨਾਂ ਦੀ ਆਪਦੀ ਸਿਹਤ ਵੀ ਦੇਖ ਲਓ, ਉਹ ਢਿੱਲੇ ਹੋ ਗਏ। ਅੱਜ ਹੁਣ ਫਿਲਹਾਲ ਉਹ ਹਸਪੀਟਲ 'ਚ ਐਡਮਿਟ ਨੇ। ਪਹਿਲਾਂ ਤਾਂ ਮੈਂ ਉਹਨਾਂ ਦੀ ਸਿਹਤ ਦੀ ਕਾਮਨਾ ਕਰਦਾ ਵੀ ਜਲਦੀ ਤੋਂ ਜਲਦੀ ਠੀਕ ਹੋ ਕੇ ਮੁੜ ਕੇ ਫਿਰ ਪੰਜਾਬ ਦੇ ਜਿਹੜੇ ਹੜ੍ਹ ਪੀੜਤ ਹੈ ਸਾਡੇ ਇਲਾਕੇ ਪ੍ਰਭਾਵਿਤ, ਉਹਨਾਂ 'ਚ ਆ ਕੇ ਫਿਰ ਦੌਰਾ ਕਰਨ। ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹੀ ਜਿਵੇਂ ਮਿਲਕ ਫੈਡ ਜਦੋਂ ਦਾ ਵੀ ਅਦਾਰਾ ਹੋਂਦ ਵਿੱਚ ਆਇਆ, ਕਿਉਂਕਿ ਪੰਜਾਬ ਹਮੇਸ਼ਾ ਹੜ੍ਹਾਂ ਦੀ ਕਰੋਪੀ ਦਾ ਸ਼ਿਕਾਰ ਹੁੰਦਾ ਰਿਹਾ। ਤੁਸੀਂ ਦੇਖਿਆ 88 ਦੇ ਵਿੱਚ ਵੀ, 91 ਦੇ ਵਿੱਚ ਵੀ, 93 ਦੇ ਵਿੱਚ ਵੀ, ਜਦੋਂ ਵੀ ਕਦੇ ਕੋਈ ਕੁਦਰਤੀ ਕਰੋਪੀ ਦੀ ਮਾਰ ਪਈ ਹੈ, ਭਾਵੇਂ ਹਿੰਦੁਸਤਾਨ ਦੇ ਵਿੱਚ ਕਿਤੇ ਹੀ ਪਈ ਹੈ, ਪੰਜਾਬ ਦੇ ਲੋਕ ਹੈ ਜਿਹੜੇ ਜੁਝਾਰੂ ਲੋਕ ਹੈ, ਹਮੇਸ਼ਾ ਮੋਰਲ ਰੋਲ ਅਦਾ ਕਰਦੇ ਆ। ਪਰ ਹੁਣ ਸਾਡੇ ਪੰਜਾਬ ਤੇ ਇਸ ਵਾਰ ਆਪ ਖੁਦ ਸਾਡਾ ਲਗਭਗ ਪੂਰਾ ਪੰਜਾਬ ਹੀ ਇਸ ਦੀ ਲਪੇਟ ਵਿੱਚ ਆ ਚੁੱਕਿਆ। ਉਸੇ ਲੜੀ ਦੇ ਤਹਿਤ ਅਸੀਂ ਪਹਿਲੀ ਖੇਪ ਹੈ ਜਿਹੜੀ ਮੋਹਾਲੀ ਤੋਂ ਭੇਜੀ ਸੀਗੀ, ਦੂਸਰੀ ਖੇਪ ਅਸੀਂ ਜਲੰਧਰ ਪਲਾਂਟ ਤੋਂ ਭੇਜੀ ਸੀਗੀ, ਅੱਜ ਤੀਸਰੀ ਖੇਪ ਅਸੀਂ ਸੰਗਰੂਰ ਪਲਾਂਟ ਤੋਂ ਸਮੁੱਚੇ ਸਾਡੇ ਬੋਰਡ ਦੇ ਮੈਂਬਰ ਸਾਹਿਬਾਨ, ਸਮੁੱਚੇ ਸਾਡੇ ਇੱਥੋਂ ਦੇ ਲੋਕਲ ਐਮਐਲਏ ਸਾਹਿਬਾਨ, ਹਰਪਾਲ ਚੀਮਾ ਜੀ ਸਾਡੇ ਫਾਈਨਾਂਸ ਮਿਨਿਸਟਰ, ਅਮਨ ਅਰੋੜਾ ਜੀ ਸਾਡੇ ਪੰਜਾਬ ਦੇ ਪ੍ਰਧਾਨ ਤੇ ਬੀਬੀ ਭਰਾ ਜੀ ਸਾਡੇ ਐਮਐਲਏ ਸਾਹਿਬਾਨ, ਗੋਇਲ ਸਾਡੇ ਐਮਐਲਏ ਸਾਹਿਬਾਨ ਤੇ ਜਿੰਨਾ ਵੀ ਸਮੁੱਚੇ ਬੋਰਡ ਦੇ ਮੈਂਬਰ ਸਾਹਿਬਾਨ ਤੇ ਸਾਡੇ ਭੈਣ ਜੀ ਚੇਅਰਮੈਨ ਸਾਹਿਬ ਵਿਸ਼ੇਸ਼ ਤੌਰ ਤੇ ਜਿਨ੍ਹਾਂ ਦਾ ਉਪਰਾਲਾ, ਤੇ ਸਾਡੇ ਇੱਥੋਂ ਦੇ ਲੋਕਲ ਜਿੰਨੇ ਵੀ ਮੁਲਾਜ਼ਮ ਸਾਹਿਬਾਨ, ਸਾਰਿਆਂ ਨੇ ਜਿੰਨੇ ਵੀ ਦੁੱਧ ਉਤਪਾਦਕ ਸਾਡੇ ਇਸ ਅਦਾਰੇ ਨਾਲ ਜੁੜੇ ਹੋਏ, ਕਿਉਂਕਿ ਸਾਡਾ ਜਿਹੜਾ ਪੰਜਾਬ ਦਾ ਜਿਹੜਾ ਆਰਥਿਕਤਾ ਕਿਸਾਨੀ ਨਾਲ ਜੁੜੀ ਹੋਣ ਕਰਕੇ ਲਗਭਗ 70% ਜਿਹੜੀ ਇਨਕਮ ਹੈ ਕਿਸਾਨੀ ਤੇ ਨਿਰਭਰ ਕਰਦੀ ਹੈ, ਤੇ ਉਸ ਕਰਕੇ ਸਾਡਾ ਜਿਹੜੇ ਕਿਸਾਨਾਂ ਦਾ ਜਿਹੜਾ ਪਸ਼ੂ ਧਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿੱਥੇ ਜਿੱਥੇ ਜਾਨੀ ਤੇ ਨੁਕਸਾਨ ਹੋਇਆ, ਮਾਲੀ ਨੁਕਸਾਨ ਹੋਇਆ, ਉਹਦੇ ਨਾਲ ਨਾਲ ਪਸ਼ੂ ਵੀ ਸਾਡੇ ਬਹੁਤ ਜ਼ਿਆਦਾ ਇਸ ਦੀ ਮਾਰ ਵਿੱਚ ਆ ਕੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਕਿਸਾਨੀ ਦਾ ਹੋਇਆ। ਇਸ
ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਵੱਲੋਂ ਅੱਜ ਭੇਜੀਆਂ ਗਈਆਂ ਨੇ? ਕਿਉਂਕਿ ਜ਼ਿਆਦਾਤਰ ਉੱਥੇ ਜਿਵੇਂ ਦੱਸਿਆ ਜਾ ਰਿਹਾ ਕਿ ਰਾਸ਼ਨ ਬਹੁਤ ਵੱਡੀ ਮਾਤਰਾ 'ਚ ਪਹੁੰਚ ਗਿਆ ਹੈਗਾ, ਹਰੇ ਚਾਰੇ ਦੀ ਬਹੁਤ ਸਾਰੇ ਚੀਜ਼ਾਂ ਦੀ ਲੋੜ ਹੈ, ਫੀਡ ਦੀ ਲੋੜ ਹੈਗੀ, ਤਾਂ ਉਸ ਹਿਸਾਬ ਨਾਲ ਚੀਜ਼ਾਂ ਦੀ ਡਿਮਾਂਡ ਹੈ, ਜਿਸ ਹਿਸਾਬ ਨਾਲ ਉਸ ਹਿਸਾਬ ਨਾਲ ਸਪਲਾਈ ਕੀਤੀ ਜਾ ਰਹੀ ਹੈ।
ਦੇਖੋ, ਸਾਡੀਆਂ ਟੀਮਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਹਰ ਜ਼ਿਲ੍ਹੇ ਦੇ ਵਿੱਚ ਡੀਸੀ ਸਾਹਿਬਾਨਾਂ ਦਾ ਐਡਮਿਨਿਸਟ੍ਰੇਸ਼ਨ ਦੀ ਡਿਊਟੀ ਲਾਈ ਹੋਈ ਹੈ ਵੀ ਜਿੱਥੇ ਜਿੱਥੇ ਸਮਾਨ ਨਹੀਂ ਪਹੁੰਚਦਾ ਅਸੀਂ ਉਹਨਾਂ ਨੂੰ ਕੌਨਫੀਡੈਂਸ 'ਚ ਲੈ ਕੇ ਉੱਥੋਂ ਦੇ ਜਿਹੜੇ ਸਾਡੇ ਲੋਕਲ ਲੀਡਰ ਹੈ ਉਹਨਾਂ ਨੂੰ ਜਾਂ ਜਿੰਨੇ ਜੋ ਵੀ ਸਾਡੇ ਐਮਐਲਏ ਮਿਨਿਸਟਰ ਸਾਹਿਬਾਨ ਹੈ, ਕਿਉਂਕਿ ਅਸੀਂ ਜਿਹੜਾ ਜ਼ਿਆਦਾ ਰਾਸ਼ਨ ਪਹੁੰਚਿਆ ਉਹ ਬਣਿਆ ਹੋਇਆ ਪੱਕਾ ਰਾਸ਼ਨ ਹੈ। ਸਾਡਾ ਜਿਹੜਾ ਰਾਸ਼ਨ ਹੈ ਉਹ ਕੱਚਾ ਰਾਸ਼ਨ ਹੈ ਜੀ, ਜਿਹਦੇ ਵਿੱਚ ਆਟਾ ਹੈ, ਚੀਨੀ ਹੈ, ਚਾਹ ਪੱਤੀ ਹੈ, ਸੁੱਕਾ ਦੁੱਧ ਹੈ, ਬ੍ਰੈਡ ਹੈ, ਚਾਵਲ ਹੈ ਤੇ ਖਾਣ ਪੀਣ ਦਾ ਸਮਾਨ। ਇਹ ਭਾਵੇਂ ਤੁਸੀਂ ਮਹੀਨਿਆਂ ਬੱਧੀ ਵੀ ਇਹਨੂੰ ਰੱਖ ਸਕਦੇ ਆ। ਉਹ ਅਸੀਂ ਲਗਭਗ 800 ਪਰਿਵਾਰਾਂ ਦੇ ਲਈ ਅਸੀਂ 800 ਕਿੱਟ ਤਿਆਰ ਕੀਤੀ ਹੈ ਤੇ ਜਿਹਦੇ ਵਿੱਚ ਹਰ ਪਰਿਵਾਰ ਨੂੰ ਇੱਕ ਕਿੱਟ ਦਿੱਤੀ ਜਾਊਗੀ। ਉਹ ਬਹੁਤ ਵਧੀਆ ਅਸੀਂ ਸਮਾਨ ਜਿਹੜਾ ਇੱਕ ਨੰਬਰ ਦਾ ਸਮਾਨ ਹੈ ਜਿਹੜਾ ਤਿਆਰ ਕੀਤਾ, ਤਾਂ ਕਿ ਜਿਹੜਾ ਇਮੀਡੀਏਟ ਜਿਹੜੀ ਜ਼ਰੂਰਤ ਹੁੰਦੀ ਹੈ ਹੜ੍ਹ ਪੀੜਤ ਪਰਿਵਾਰਾਂ ਨੂੰ ਜਾਂ ਕਹਿ ਲਓ ਜਾਂ ਜੋ ਵੀ ਅਫੈਕਟਡ ਲੋਕ ਹੈ, ਉਸ ਕਰਕੇ ਅਸੀਂ ਜਿਹੜੇ ਅੱਜ ਇੱਥੋਂ 3 ਟਰੱਕ ਹੈ ਜਿਹੜੇ ਉਹ ਰਵਾਨਾ ਕੀਤੇ ਆ ਤੇ ਜਿੱਥੇ ਜਿੱਥੇ ਜ਼ਰੂਰਤ ਹੋਊਗੀ ਉੱਥੇ ਉੱਥੇ ਇਹ ਰਾਸ਼ਨ ਨੂੰ ਪਹੁੰਚਾਇਆ ਜਾਊਗਾ।
ਬਿਲਕੁਲ, ਜਿਹੜਾ ਇੱਕ ਵੱਡਾ ਉਪਰਾਲਾ ਹੈਗਾ ਵੇਰਕਾ ਦੇ ਵੱਲੋਂ ਅੱਜ ਕੀਤਾ ਗਿਆ ਹੈਗਾ ਕਿ ਵੱਡੇ ਪੱਧਰ ਤੇ ਜਿਹੜੀ ਰਾਹਤ ਸਮੱਗਰੀ ਆ ਉਹ ਸੰਗਰੂਰ ਦੇ ਇਸ ਪਲਾਂਟ ਤੋਂ ਭੇਜੀ ਗਈ ਹੈਗੀ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ, ਜਿੱਥੇ ਕਿ ਉਹਨਾਂ ਦੀ ਵੰਡ ਹੈਗੀ ਜਿਹੜੀ ਉਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾਵੇਗੀ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।